ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦਾ ਠੀਕ ਹੋਵੋਗੇ। ਤਾਂ ਸਵਾਗਤ ਹੈ ਤੁਹਾਡਾ ਅੱਜ ਆਪਣੀ ਨਵੀਂ ਵੀਡੀਓ ਵਿੱਚ। ਹਾਂਜੀ ਦੋਸਤੋ, ਅੱਜ ਮੈਂ ਤੁਹਾਨੂੰ ਦੱਸੂੰਗਾ ਕਿ ਆਪਣੇ ਅੰਦਰ ਬੋਲਣ ਦਾ ਕੋਨਫੀਡੈਂਸ ਕਿਵੇਂ ਪੈਦਾ ਕਰ ਸਕਦੇ ਆ। ਹਾਂਜੀ, ਕਈ ਲੋਕ ਹੈਗੇ ਜਿਨ੍ਹਾਂ ਦੇ ਮਤਲਬ ਬੋਲਿਆ ਨਹੀਂ ਜਾਂਦਾ ਹੈਗਾ ਕਿਤੇ ਵੀ ਜਿੱਥੇ ਮਤਲਬ ਬੋਲਣਾ ਚਾਹੀਦਾ ਹੈਗਾ। ਜਿਵੇਂ ਕਿ ਕਈ ਸਟੂਡੈਂਟ ਹੈਗੇ ਆ, ਸਕੂਲ ਦੇ ਵਿੱਚ ਕਲਾਸਾਂ 'ਚ ਬੈਠੇ ਮਾਸਟਰ ਤੋਂ ਸਵਾਲ ਨਹੀਂ ਪੁੱਛ ਸਕਦੇ ਜਾਂ ਕੋਈ ਅਦਰ ਸਪੀਚ ਨਹੀਂ ਦੇ ਸਕਦੇ, ਜਿਵੇਂ ਸਟੇਜ 'ਤੇ ਤਾਂ ਖੜ੍ਹ ਕੇ ਬਹੁਤ ਔਖਾ ਹੈਗਾ। ਇਸੇ ਤਰੀਕੇ ਨਾਲ ਹੀ ਆਪਾਂ ਕਿਵੇਂ ਬੋਲਣਾ ਸਿੱਖ ਸਕਦੇ ਹੈਗੇ, ਅੱਜ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣਾ ਹੈਗਾ। ਇੱਕ ਵਾਰ ਨਾ ਕੀ ਸੀਗਾ ਕਿ ਇੱਕ ਮੁੰਡਾ ਸੀਗਾ, ਉਹ ਬਹੁਤ ਹੀ ਜ਼ਿਆਦਾ ਭੋਲਾ ਸੀਗਾ, ਉਹਨੂੰ ਬੋਲਣਾ ਨਹੀਂ ਆਉਂਦਾ ਸੀਗਾ। ਅਤੇ ਉਹ ਜਦੋਂ ਵੀ ਕੋਈ ਮਾਸਟਰ ਪੜ੍ਹਾਉਂਦਾ ਉਹਨੂੰ ਅਤੇ ਉਹ ਸਵਾਲ ਪੁੱਛਣਾ ਚਾਹੁੰਦਾ, ਲੇਕਿਨ ਉਹਦੇ ਮੂੰਹ 'ਚੋਂ ਆਵਾਜ਼ ਹੀ ਨਹੀਂ ਨਿਕਲਦੀ ਸੀ। ਉਹ ਡਰ ਜਾਂਦਾ ਸੀਗਾ, ਉਹ ਸੋਚਦਾ ਸੀ ਪਤਾ ਨਹੀਂ ਕੀ ਹੋ ਜਾਊਗਾ। ਇਸ ਵਜ੍ਹਾ ਕਰਕੇ ਉਹ ਬਹੁਤ ਹੀ ਜ਼ਿਆਦਾ ਉਹਦਾ ਕੋਨਫੀਡੈਂਸ ਲੋ ਹੋ ਚੁੱਕਿਆ ਸੀ। ਇਸ ਗੱਲ ਦੇ ਕਰਕੇ ਉਹਨੂੰ ਆਪਦੇ ਆਪ ਨੂੰ ਬਹੁਤ ਜ਼ਿਆਦਾ ਸ਼ਰਮ ਫੀਲ ਹੋਣ ਲੱਗੀ ਸੀ ਕਿ ਉਹ ਬੋਲਣਾ ਸਿੱਖਣ ਸਿੱਖਣਾ ਚਾਹੁੰਦਾ ਸੀ, ਪਰ ਉਹ ਬੋਲ ਨਹੀਂ ਪਾਉਂਦਾ ਸੀਗਾ। ਇੱਕ ਵਾਰੀ ਕੋਈ ਸਕੂਲ ਦੇ ਵਿੱਚ ਪ੍ਰਤੀਯੋਗਿਤਾ ਸੀਗੀ, ਟੀਚਰ ਨੇ ਉਹਨੂੰ ਸਪੀਚ ਦਿੱਤੀ, ਅਲੱਗ ਅਲੱਗ ਮੁੰਡਿਆਂ ਨੂੰ ਸਪੀਚ ਦਿੱਤੀ, ਉਹਨੂੰ ਵੀ ਇੱਕ ਸਪੀਚ ਦਿੱਤੀ ਕਿ ਤੂੰ ਬੋਲ। ਲੇਕਿਨ ਉਹ ਕਹਿੰਦਾ ਕਿ ਮੈਂ ਨਹੀਂ ਬੋਲ ਸਕਦਾ ਗਾ, ਮੈਂ ਕਦੇ ਬੋਲਿਆ ਹੀ ਨਹੀਂ, ਮੈਨੂੰ ਮੈਂ ਕਿਵੇਂ ਬੋਲੂੰਗਾ, ਮੈਨੂੰ ਬਹੁਤ ਜ਼ਿਆਦਾ ਘਬਰਾਹਟ ਹੋ ਜਾਂਦੀ ਜੇ ਮੈਂ ਬੋਲੂੰਗਾ ਤਾਂ। ਉਸ ਵਜ੍ਹਾ ਕਰਕੇ ਫਿਰ ਟੀਚਰ ਨੇ ਕਿਹਾ ਕਿ ਨਹੀਂ, ਲੇਕਿਨ ਤੈਨੂੰ ਇਹ ਕੰਮ ਦਿੱਤਾ ਗਿਆ ਕਿ ਤੈਨੂੰ ਕਰਨਾ ਪਊਗਾ। ਫਿਰ ਉਸ ਮੁੰਡੇ ਨੇ ਬਹੁਤ ਸੋਚ ਸਮਝ ਕੇ ਅਤੇ ਉਹ ਛੁੱਟੀ ਹੋ ਗਈ, ਘਰੇ ਚਲਾ ਗਿਆ। ਉਸ ਤੋਂ ਬਾਅਦ ਉਹਨੇ ਉਹਨੂੰ ਦਸ ਦਿਨਾਂ ਦਾ ਟਾਈਮ ਦਿੱਤਾ ਗਿਆ ਅਤੇ ਉਹ ਹੌਲੀ ਹੌਲੀ ਪ੍ਰੈਕਟਿਸ ਕਰਦਾ ਰਿਹਾ, ਸ਼ੀਸ਼ੇ ਮੂਹਰੇ ਖੜ੍ਹ ਕੇ ਥੋੜ੍ਹਾ ਥੋੜ੍ਹਾ ਬੋਲਦਾ ਰਿਹਾ। ਪਹਿਲਾਂ ਤਾਂ ਉਹਨੂੰ ਸ਼ਰਮ ਆਉਂਦੀ ਰਹੀ, ਲੇਕਿਨ ਧੀਰੇ ਧੀਰੇ ਉਹਦੀ ਸ਼ਰਮ ਖੁੱਲ੍ਹ ਗਈ, ਸੰਗ ਉਹਨੂੰ ਬਿਲਕੁਲ ਵੀ ਸੰਗ ਨਹੀਂ ਆਉਂਦੀ ਸੀ। ਉਹ ਸ਼ੀਸ਼ੇ ਦੇ ਮੂਹਰੇ ਪੂਰੀ ਤਰ੍ਹਾਂ ਗੜਕੇ ਨਾਲ ਬੋਲਦਾ ਸੀਗਾ ਅਤੇ ਆਪਦੇ ਆਪ ਨੂੰ ਮਤਲਬ ਕੋਨ ਉਹਦੇ 'ਚ ਕੋਨਫੀਡੈਂਸ ਆ ਗਿਆ ਸੀ ਬੋਲਣ ਦਾ। ਇਸ ਤਰੀਕੇ ਨਾਲ ਹੀ ਉਹ ਪ੍ਰੈਕਟਿਸ ਕਰਦਾ ਰਿਹਾ, ਕਰਦਾ ਰਿਹਾ, ਕਰਦਾ ਰਿਹਾ, ਉਹਨੂੰ ਬਹੁਤ ਜ਼ਿਆਦਾ ਕੋਨਫੀਡੈਂਸ ਫੀਲ ਪੈਦਾ ਹੋ ਗਿਆ ਸੀ ਉਹਦੇ ਮਨ ਦੇ ਵਿੱਚ। ਅਤੇ ਉਸ ਤੋਂ ਬਾਅਦ ਫਿਰ ਸਕੂਲ ਦੀ ਪ੍ਰ ਪ੍ਰਤੀਯੋਗਿਤਾ ਵਿੱਚ ਉਹਨੇ ਭਾਗ ਲਿੱਤਾ ਸੀ। ਉਹ ਦਿਨ ਆ ਚੁੱਕਿਆ ਸੀ ਜਿਸ ਦਿਨ ਉਹਦੀ ਪ੍ਰਤੀਯੋਗਿਤਾ ਸੀਗੀ, ਜਿਸ ਦਿਨ ਉਹਨੇ ਬੋਲਣਾ ਸੀਗਾ। ਉਸ ਤੋਂ ਬਾਅਦ ਫਿਰ ਉਹਦੀ ਵਾਰੀ ਆਈ, ਉਹ ਸਟੇਜ ਦੇ ਉੱਤੇ ਚੜ੍ਹਿਆ ਬੋਲਣ ਦੇ ਲਈ। ਜਦੋਂ ਜਿਵੇਂ ਹੀ ਉਹਨੇ ਮਾਈਕ ਹੱਥ 'ਚ ਫੜਿਆ, ਉਹਨੂੰ ਬਹੁਤ ਜ਼ਿਆਦਾ ਘਬਰਾਹਟ ਹੋ ਗਈ, ਉਹ ਬਹੁਤ ਜ਼ਿਆਦਾ ਡਰਨ ਲੱਗ ਗਿਆ, ਉਹ ਤੋਂ ਕੁਛ ਵੀ ਨਹੀਂ ਬੋਲਿਆ ਗਿਆ। ਆਸੇ ਪਾਸੇ ਦੇ ਜਵਾਕ ਖੜ੍ਹੇ ਵੇਖੀ ਗਏ ਉਹਨੂੰ, ਵੇਖ ਕੇ ਉਹਨੂੰ ਹੱਸਣ ਲੱਗ ਗਏ, ਬਹੁਤ ਜ਼ਿਆਦਾ ਮਜ਼ ਮਜ਼ਾਕ ਉਡਾਇਆ ਗਿਆ ਉਹਦਾ, ਲੇਕਿਨ ਉਹਨੂੰ ਬਹੁਤ ਜ਼ਿਆਦਾ ਬੁਰਾ ਫੀਲ ਹੋਇਆ ਸੀ। ਫਿਰ ਉਹਨੇ ਬਹੁਤ ਜ਼ਿਆਦਾ ਆਪਦੇ ਮਨ ਨੂੰ ਕਰੜਾ ਕਰਕੇ, ਕੋਨਫੀਡੈਂਸ ਲਿਆ ਕੇ ਉਹ ਬੋਲਣਾ ਸ਼ੁਰੂ ਕੀਤਾ ਉਹਨੇ। ਅਤੇ ਉਹਨੇ ਇਸ ਤਰੀਕੇ ਨਾਲ ਬੋਲਿਆ, ਜੋ ਵੀ ਉਹਨੇ ਸਪੀਚ ਯਾਦ ਕੀਤੀ ਸੀ, ਇੱਕਦਮ ਸਭ ਕੁਛ ਬੋਲ ਦਿੱਤਾ। ਪਰਫੈਕਟ ਤਰੀਕੇ ਨਾਲ ਉਹਨੇ ਸਭ ਕੁਛ ਬੋਲ ਦਿੱਤਾ ਅਤੇ ਕੁਛ ਵੀ ਉਹਨੂੰ ਡਰ ਨਹੀਂ ਲੱਗਿਆ, ਕੁਛ ਵੀ ਉਹ 'ਚ ਕੁਛ ਵੀ ਉਹਨੂੰ ਸ਼ਰਮ ਨਹੀਂ ਆਈਗੀ। ਇਸੇ ਤਰੀਕੇ ਨਾਲ ਹੀ ਉਹਨੇ ਬਹੁਤ ਵਧੀਆ ਸਪੀਚ ਦਿੱਤੀ ਅਤੇ ਸਾਰੇ ਜਵਾਕ ਖੁਸ਼ ਹੋ ਗਏ, ਸਾਰਿਆਂ ਨੇ ਤਾਲੀਆਂ ਵਜਾਈਆਂ ਅਤੇ ਬਹੁਤ ਜ਼ਿਆਦਾ ਕੋਨਫੀਡੈਂਸ ਉਹਦੇ 'ਚ ਪੈਦਾ ਹੋ ਚੁੱਕਿਆ ਸੀ। ਉਸ ਤੋਂ ਬਾਅਦ ਉਹਦੇ ਬੋਲਣ ਦੀ ਕਲਾ ਹੈਗੀ ਜਿਹੜੀ, ਉਹ ਖੁੱਲ੍ਹ ਚੁੱਕੀ ਸੀਗੀ। ਫਿਰ ਉਹਨੇ ਕੋਈ ਵੀ ਪ੍ਰਤੀਯੋਗਿਤਾ ਹੁੰਦੀ, ਕੋਈ ਵੀ ਸਵਾਲ ਹੁੰਦਾ, ਉਹਨੇ ਟੀਚਰ ਤੋਂ ਪੁੱਛ ਲੈਣਾ, ਕਦੇ ਵੀ ਉਹਨੇ ਘਬਰਾਉਣਾ ਨਹੀਂ, ਕਦੇ ਵੀ ਉਹਨੇ ਡਰਨਾ ਨਹੀਂ। ਇਸੇ ਤਰੀਕੇ ਨਾਲ ਹੀ ਇਸ ਕਹਾਣੀ ਤੋਂ ਆਪਾਂ ਨੂੰ ਇਹ ਸਮਝ ਆਉਂਦੀ ਹੈਗੀ ਆ ਕਿ ਆਪਾਂ ਕਦੇ ਵੀ ਬੋਲਣ ਤੋਂ ਆਪਾਂ ਨੂੰ ਘਬਰਾਉਣਾ ਨਹੀਂ ਚਾਹੀਦਾ, ਹਰ ਵਾਰ ਪ੍ਰੈਕਟਿਸ ਕਰਨੀ ਚਾਹੀਦੀ। ਪਹਿਲਾਂ ਆਪਦੇ ਮੂਹਰੇ ਬੋਲਣਾ ਸਿੱਖਣਾ ਚਾਹੀਦਾ, ਉਸ ਤੋਂ ਬਾਅਦ ਆਪਾਂ ਨੂੰ ਟੀਚਰਾਂ ਮੂਹਰੇ ਜਾਂ ਕੋਈ ਅਦਰਵਾਈਜ਼ ਆਪਾਂ ਕਿਤੇ ਸਟੇਜ 'ਤੇ ਆਪਾਂ ਸਪੀਚ ਦਿੰਦੇ ਹਾਂ ਤਾਂ ਆਪਾਂ ਨੂੰ ਉੱਥੇ ਬੋਲਣਾ ਆ ਜਾਂਦਾ ਹੈਗਾ ਫਿਰ। ਇਸ ਵਜ੍ਹਾ ਕਰਕੇ ਹਮੇਸ਼ਾ ਆਪਦਾ ਕੋਨਫੀਡੈਂਸ ਲੋ ਨਾ ਹੋਣ ਦਿਓ, ਹਾਈ 'ਤੇ ਰੱਖੋ ਅਤੇ ਬੋਲਣਾ ਸਿੱਖੋ। ਅਤੇ ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ।